ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਲੋ ਜੀ ਬਈ, ਆਪਣਾ ਕੱਲ੍ਹ ਗੇਟ ਲੱਗ ਗਿਆ ਸੀਗਾ ਤੇ ਅੱਜ ਹੈਗਾ ਵੀਰਵਾਰ ਤੇ ਅੱਜ ਜਾਣਾ ਡੈਡੀ ਜੀ ਨੂੰ ਮਿਲਣ। ਤੇ ਅੱਜ ਦੇਖਦੇ ਆ, ਹਾਲ ਚਾਲ ਪੁੱਛ ਕੇ ਆਵਾਂਗੇ, ਨਾਲ ਤੁਹਾਨੂੰ ਕੁਝ ਦੱਸਾਂਗੇ। ਕਈ ਮੈਸੇਜ ਆ ਰਹੇ ਤੇ ਕਿ ਡੈਡੀ ਬਾਰੇ ਅਪਡੇਟ ਦੇ ਦਿਓ ਕੁਛ, ਡੈਡੀ ਬਾਰੇ ਅਪਡੇਟ ਦੇ ਦਿਓ। ਅਪਡੇਟ ਤਾਂ ਇੰਨੇ ਕੁਝ ਖਾਸ ਨਹੀਂ, ਅੱਜ ਹਾਲ ਚਾਲ ਪੁੱਛ ਕੇ ਆਵਾਂਗੇ। ਬਾਕੀ 7 ਤਰੀਕ ਨੂੰ ਤਰੀਕ ਹੈ, ਉਦਣ ਪਤਾ ਲੱਗੂਗਾ। ਤੇ ਹੁਣ ਚੱਲੀਏ ਮੈਂ ਤੇ ਮੰਮੀ ਜੀ ਤੇ ਨਾਲ ਬਾਬਾ ਜੀ, ਅਮਨ ਚਾਚਾ ਜੀ ਦੇ ਡੈਡੀ ਜੀ ਚੱਲੇ ਨਾਲ ਸਾਡੇ। ਉਹ ਬਾਬਾ ਜੀ ਵੀ ਕਹਿੰਦੇ ਕਿ ਮੈਂ ਵੀ ਮਿਲ ਕੇ ਆਉਣਾ। ਮੈਂ ਕਿਹਾ ਚਲੋ ਅੱਜ ਚੱਲਦੇ। ਅੱਜ ਪਹਿਲਾਂ ਚਾਚਾ ਜੀ ਕਹਿੰਦੇ ਆਉਣਾ ਸੀਗਾ, ਫਿਰ ਚਾਚਾ ਜੀ ਕਹਿੰਦੇ ਮੇਰੇ ਤੇ ਆ ਨਹੀਂ ਹੋਣਾ, ਕਿ ਕਹਿੰਦੇ ਵੀ ਚੱਲ ਬਾਬਾ ਜੀ, ਬਾਬਾ ਜੀ ਕਹਿੰਦੇ ਨੇ ਮੈਂ ਵੀ ਜਾਣਾ। ਮੈਂ ਚੱਲ ਬਾਬਾ ਜੀ ਨੂੰ ਲੈ ਚੱਲਦੇ ਆ। ਤੇ ਚਲੋ ਬਈ ਚੱਲੀਏ ਹੁਣ, ਤੇ ਫਿਰ ਆ ਕੇ ਹਾਲ ਚਾਲ ਦੱਸਾਂਗਾ ਤੁਹਾਨੂੰ ਡੈਡੀ ਜੀ ਦਾ। ਮੰਮੀ ਚੱਲੀਏ ਜੀ? ਮੰਮੀ ਨਹੀਂ ਤਿਆਰ ਹੋ ਗਏ। ਮੰਮੀ ਜੀ। ਜੀ ਡੈਡੀ ਜੀ ਨੂੰ ਮਿਲਿਆ ਏ, ਠੀਕ ਠਾਕ ਹੈ। ਤੇ ਅੱਜ ਨਾਲ ਬਾਬਾ ਜੀ ਵੀ ਗਏ ਸੀਗੇ। ਠੀਕ ਠਾਕ ਹੈ ਜੀ?
ਹਾਂਜੀ, ਠੀਕ ਹੈ ਜੀ।
ਤੇ ਹੁਣ ਚੱਲੇ ਸੀ ਭੱਠਾ ਸਾਹਿਬ, ਮੱਥਾ ਟੇਕਣ ਚੱਲੀਏ, ਅਰਦਾਸਾਂ ਕਰਕੇ ਆਉਂਗੇ ਕਿ ਜਲਦ ਤੋਂ ਜਲਦ ਬੇਲ ਮਿਲੇ। ਠੀਕ ਹੈ ਮੰਮੀ? ਚੱਲੀਏ? ਚਲੋ। ਲਓ ਜੀ, ਪਹੁੰਚ ਗਏ ਗੁਰਦੁਆਰਾ ਸ੍ਰੀ ਭੱਠਾ ਸਾਹਿਬ ਤੇ ਅਰਦਾਸਾਂ ਕਰਾਂਗੇ ਕਿ ਜਲਦ ਤੋਂ ਜਲਦ ਬੇਲ ਮਿਲੇ ਡੈਡੀ ਜੀ ਨੂੰ। ਤੇ ਲੋ ਜੀ, ਅਰਦਾਸ ਕਰਿਆ ਡੈਡੀ ਜੀ ਵਾਸਤੇ। ਤੇ ਹੁਣ ਚੱਲੀਏ ਘਰਾਂ ਨੂੰ, ਘਰਾਂ ਜਾ ਕੇ ਗੱਲਾਂ ਕਰਦੇ ਤੁਹਾਡੇ ਨਾਲ। ਤੇ ਲਓ ਜੀ, ਘਰਾਂ ਪਹੁੰਚ ਗਏ। ਗੱਡੀ ਉਹ ਸਾਹਮਣੇ ਖੜ੍ਹਾਤੀ। ਬਸ ਦੋ ਕੁ ਦਿਨ ਹੋਰ ਆਪਣੇ ਰੈਂਪ ਨੇ ਐਨ ਸੁੱਕ ਜਾਣਾ, ਫਿਰ ਆਪਣੀ ਚੜ੍ਹ ਜਾਣੀ ਗੱਡੀ ਅੰਦਰ ਐਨ। ਗੇਟ ਵੀ ਦੇਖ, ਆਰਾਮ ਨਾਲ ਖੁੱਲ੍ਹ ਜਾਂਦਾ। ਕੱਲ੍ਹ ਨਹੀਂ ਖੋਲ੍ਹ ਕੇ ਦਿਖਾਇਆ ਤੈਨੂੰ ਸ਼ਾਇਦ। ਆਰਾਮ ਨਾਲ ਜਾਂਦੀ ਇੱਕ ਉਂਗਲੀ ਨਾਲ ਥੋੜ੍ਹਾ ਜਿਹਾ। ਚਲੋ।
ਲੈ ਵੀ ਇਹ ਵੀ ਚਲੋ ਹੁਣ ਆਪਣਾ ਮੇਨ ਕੰਮ ਨਿਬੜ ਗਿਆ। ਆਪਾਂ ਜ਼ਿਆਦਾ ਜ਼ਰੂਰੀ ਗੇਟ ਹੀ ਸੀਗੇ, ਇੱਕ ਰੈਂਪ ਸੀਗਾ, ਉਹ ਨਿਬੜ ਗਿਆ। ਅੱਜ ਵੈਸੇ ਟਾਈਲਾਂ ਦਾ ਛੁੱਟੀ ਓ ਕਰ ਲਈ। ਬਸ ਉਹਨਾਂ ਨੇ ਕਹਿਣਾ ਵਿਹਲੇ ਸੀਗੇ, ਉਹ ਵੀ ਕਹਿੰਦੇ ਸਾਫ਼ ਸਫਾਈ ਕਰਨ ਲੱਗਣਾ ਸੀਗਾ ਉਹਨਾਂ ਨੇ ਉਰੇ। ਆਹ ਟਾਈਲਾਂ ਟੂਲਾਂ ਮੈਂ ਕਹਿੰਦਾ ਸਾਫ਼ ਜਿਹੀਆਂ ਕਰਦੇ ਨੇ, ਕਹਿਣਾ ਸੀਮਿੰਟ ਜਿਹਾ ਜੰਮਿਆ ਵਾ।
ਕਿਤੇ ਕਿਤੇ ਉਹਨਾਂ ਨੇ ਭਰਨਾ ਵੀ, ਕਿਤੇ ਭਰ ਕੇ
ਫੌਕਸੀ ਵੀ ਭਰਨੀ ਹਲੇ। ਉਹ ਸਾਹਮਣੇ ਰਹਿੰਦੀ ਉੱਪਰ ਭਰਨੇ ਤੇ। ਤੇ ਡੈਡੀ ਜੀ ਨੂੰ ਮਿਲਿਆ, ਬਾਕੀ ਚਲ ਬਹਿ ਕੇ ਦੱਸਦਾ ਤੁਹਾਨੂੰ ਅੰਦਰ। ਤੇ ਲੋ ਜੀ, ਡੈਡੀ ਜੀ ਨੂੰ ਤਾਂ ਮਿਲਿਆ ਮੈਂ, ਮੰਮੀ ਜੀ ਤੇ ਬਾਬਾ ਜੀ। ਤੇ ਡੈਡੀ ਜੀ ਨਾਲ ਗੱਲ ਕਰਕੇ ਆਇਆ ਤੇ ਡੈਡੀ ਠੀਕ ਠਾਕ ਐਨ। ਬਸ ਡੈਡੀ ਐਂ ਕਹਿੰਦੇ ਵਾ ਅਰਦਾਸਾਂ ਕਰਿਓ ਤੇ ਕਿ ਜਲਦ ਤੋਂ ਜਲਦ ਬੇਲ ਮਿਲੇ। ਤੇ ਅਸੀਂ ਤਾਂ ਅਰਦਾਸ ਕਰ ਆਏ ਸੀਗੇ ਤੇ ਤੁਸੀਂ ਵੀ ਜ਼ਰੂਰ ਅਰਦਾਸ ਕਰਕੇ ਆਇਓ ਕਿ ਜਲਦ ਤੋਂ ਜਲਦ ਬੇਲ ਮਿਲੇ ਤੇ ਜਿਹੜੀ 7 ਤਰੀਕ ਨੂੰ ਤਰੀਕ ਹੋਣੀ, ਉੱਦਣ ਸਾਨੂੰ ਇਨਸਾਫ ਮਿਲੇ।
ਜਲਦ ਤੋਂ ਜਲਦ ਆਪਣੇ ਘਰ ਆਉਣ।
ਜਲਦ ਤੋਂ ਜਲਦ ਡੈਡੀ ਜੀ ਆਪਣੇ ਘਰ ਆਉਣ। ਤੇ ਬਾਕੀ ਠੀਕ ਠਾਕ ਆ ਹੁਣ ਡੈਡੀ ਜੀ, ਅੰਦਰ ਮਿਲ ਕੇ ਆਏ ਸੀਗੇ। ਬਾਕੀ ਹੋਰ ਤਾਂ ਠੀਕ ਹੈ ਨਾ ਮੰਮੀ?
ਠੀਕ ਹੈ।
ਹਾਂਜੀ, ਬਾਕੀ ਹੁਣ ਗੇਟ ਲਵਾਇਆ ਸੀਗਾ, ਕੀ ਬੋਲਦੇ ਇੱਦਾਂ ਉੱਦਾਂ। ਜਦ ਨਾ ਵੀਰੇ ਆਪਣੇ ਪਾ ਗੱਲ ਹੁੰਦੀ ਨਾ, ਫੇਰ ਗੱਲਾਂ ਦਾ ਪਤਾ ਲੱਗਦਾ ਹੁੰਦਾ। ਕਿ ਬੈਠੇ ਘਰਾਂ ਬੈਠੇ ਬੋਲੀ ਜਾਂਦੇ, ਐਂ ਹੋ ਗਿਆ, ਐਂ ਹੋ ਗਿਆ।
ਲੋਕਾਂ ਦਾ ਕੰਮ ਹੈ ਬੋਲਣਾ।
ਹਾਂਜੀ, ਚਲੋ ਪਸੰਦ ਦਾ ਕੋਈ ਚੱਕਰ ਨਹੀਂ ਵੀਰੇ, ਜਦ ਨਾ ਆਪਣੇ ਪਾ ਬੀਤਦੀ ਹੈ ਨਾ, ਅਜ਼ਮਾ ਕੇ ਦੇਖੋ, ਜਦ ਤੁਹਾਡੇ ਪਾ ਆਪ ਪਾ ਬੀਤੂਗੀ ਨਾ, ਤਾਂ ਜਦ ਤੁਹਾਨੂੰ ਪਤਾ ਲੱਗੂਗਾ। ਤੁਸੀਂ ਕਮੈਂਟਾਂ 'ਪਾ ਦੋ ਗੱਲਾਂ ਮਾਰ ਦਿੰਦੇ, ਚਾਰ ਗੱਲਾਂ ਨਾ ਲਿਖੀ ਚਲੋ ਲੰਘ ਗਏ। ਗੱਲਾਂ ਕਹਿਣੀਆਂ ਸੌਖੀਆਂ ਹੁੰਦੀਆਂ, ਜਾਂ ਆਪਣੇ ਪਾ ਬੀਤਦੀ ਹੈ ਨਾ ਵੀਰ, ਫੇਰ ਪਤਾ ਲੱਗਦਾ ਹੁੰਦਾ ਗੱਲਾਂ ਦਾ ਕਈਆਂ ਦਾ। ਜਦ ਬੰਦਾ ਗਲਤ ਨਹੀਂ ਹੁੰਦਾ, ਬੇਫਾਲਤੂ ਫਸਾਉਣ ਲੱਗ ਜਾਂਦੇ, ਫੇਰ ਪਤਾ ਲੱਗਦਾ ਹੁੰਦਾ। ਚਲੋ, ਜੋ ਹੋਣਾ ਸੀ ਸੋ ਹੋ ਗਿਆ ਤੇ ਬਾਕੀ ਠੀਕ ਠਾਕ ਹੈ। ਤੁਹਾਡੇ ਕਈ ਬਹੁਤ ਮੈਸੇਜ ਆਉਂਦੇ ਨੇ ਕਿ ਡੈਡੀ ਬਾਰੇ ਅਪਡੇਟ ਦਿਓ ਕੁਛ, ਡੈਡੀ ਬਾਰੇ ਅਪਡੇਟ ਦਿਓ। ਹੁਣ ਸੋਮਵਾਰ ਨੂੰ, ਮੰਡੇ ਨੂੰ ਤਰੀਕ ਹੈ, ਹੁਣ ਉੱਦਣ ਪਤਾ ਲੱਗੂਗਾ ਅੱਗੇ ਕਿਆ ਕਾਰਵਾਈ ਹੁੰਦੀ ਹੈ। ਤੇ ਬਾਕੀ ਤਾਂ ਸਭ ਠੀਕ ਠਾਕ ਹੈ। ਤੇ ਚਲੋ ਹੁਣ ਦੇਖਦੇ ਬਾਕੀ ਸ਼ਾਮ ਨੂੰ। ਤੇ ਅੱਜ ਸ਼ਾਮ ਨੂੰ ਰੇਹ ਵੀ ਪਾਉਣਾ ਪਿੰਡ, ਪਾਣੀ ਰੇਹ ਚੱਕ ਲਿਆਉਣਾ ਸ਼ਾਮ ਨੂੰ ਜਾ ਕੇ, ਸ਼ਾਮ ਨੂੰ ਪਾ ਦਾਂਗੇ।
ਲਿਆਂਦਾ ਰੇਹ?
ਚਲੋ ਜੀ, ਮਿਲਦੇ ਹਾਂ ਸ਼ਾਮ ਨੂੰ। ਤੇ ਹੁਣ ਲਿਆਈਏ ਰੇਹ। ਬੁਲਟ ਵੀ ਗੰਦਾ ਹੋਇਆ ਵਾ ਕਾਫੀ, ਬੁਲਟ ਪਰੇ ਲਿਆ ਹੋਣਾ। ਫੇਰ ਆ ਕੇ ਪਾਈਏ ਬਈ ਰੇਹ। ਚੱਲੀਏ ਫਿਰ ਮੋਟਰ ਪਰ ਨੂੰ, ਫਿਰ ਦੂਈ ਮੋਟਰ ਪਰ ਵੀ ਜਾਣਾ, ਉੱਧਰ ਵੀ ਦੇ ਦੇ ਸ਼ਾਇਦ, ਉੱਧਰ ਵੀ ਸਪਰੇਅ ਜੇ ਮਾਰਾਂ ਪਪੂਲਰਾਂ ਵਿੱਚ ਰਾਉਂਡ ਅਪ ਜੀ, ਤੇ ਉੱਧਰ ਵੀ ਰੇਹ ਪਾਉਣਾ। ਉੱਧਰ ਦਾ ਰੇਹ ਪਿਆ ਹੈ, ਪਿਆ ਹੀ ਉੱਧਰ। ਤੇ ਇੱਧਰ ਦੇਖਦੇ ਹੁਣ, ਉੱਧਰ ਲੈ ਕੇ ਆਈਏ ਕਿਹੜਾ ਮਿਲਦਾ ਰੇਹ। ਚਲੋ ਵੀ ਦੇਖੀਏ ਉਰੇ ਨੂੰ ਬੋਲਟ ਨਿਕਲਦਾ ਵੀ ਹੈ ਕਿ ਬੜੀ ਗੇਟ ਖੋਲ੍ਹਣਾ ਪਏਗਾ ਨਾ।
ਨਿਕਲ ਗਿਆ, ਨਿਕਲ ਗਿਆ, ਨਿਕਲ ਗਿਆ, ਨਿਕਲ ਗਿਆ। ਲੈ ਬਈ, ਨਿਕਲ ਗਿਆ। ਹਾਂ ਵੀ ਕਾਲੂ। ਤੇ ਲੋ ਬਈ, ਅੱਜ ਤਾਂ ਰੇਹ ਮਿਲਿਆ ਨਹੀਂ ਹੈਗਾ ਤੇ ਕੱਲ੍ਹ ਨੂੰ ਮਿਲੂੰਗਾ। ਖੇਤ ਤਾਂ ਆਪਣੇ ਸੁੱਕੇ ਖੜੇ ਤੇ ਮੈਂ ਚਲੋ ਡਾਏ ਦਾ ਟੋਟਾ ਪਾ ਦਈਏ ਇੱਕ। ਪਾਣੀ ਇਹਦਾ ਸਾਰਾ ਕੱਢਤਾ ਤੇ ਰੇਹ ਕਰਕੇ ਮੈਂ ਚੱਲ ਡਾਏ ਦਾ ਟੋਟਾ ਪਾ ਕੇ ਫਿਰ ਰੇਹ ਲਾ ਕੇ ਫਿਰ ਯੂਰੀਆ ਪਾ ਦੇਣਾ ਤਾ ਇਹ 'ਚ। ਇੱਕ ਦਿਨ ਹੋਰ ਸਹੀ, ਕੱਲ੍ਹ ਨੂੰ ਦੇਖਾਂਗੇ। ਉਧਰ ਆਪਣੇ ਚਰਾਂ ਦੇ ਤਾਂ ਐਨ ਹਰੇ ਹੋ ਗਏ, ਆਪਣੇ ਹਲੇ ਘੱਟ ਹੈ। ਆਪਾਂ ਵੀ ਕੱਲ੍ਹ ਨੂੰ ਰੇਹ ਪਾ ਕੇ ਫਿਰ 2 ਦਿਨ ਤੱਕ ਦੇਖਿਓ ਐਨ ਹਰੇ ਹੋ ਜਾਣੇ, ਇੱਕਣਾ ਉਹ ਹਰੇ ਹਰੇ ਲੱਗਦੇ ਐਨ, ਖੇਤ ਭਰਿਆ ਵਾ ਲੱਗਦਾ, ਇੱਕਣੀ ਆਪਣਾ ਹੋ ਜਾਣਾ ਇਹ। ਤੇ ਹੁਣ ਚੱਲੀਏ ਦੂਜੀ ਮੋਟਰ ਵਾ, ਦੂਜੀ ਮੋਟਰ ਵਾ ਚੱਲਦੇ, ਉੱਧਰ ਦੇਖੀਏ। ਹੁਣ ਚੱਕੀਏ ਘਰ ਤੇ ਦੂਜੀ ਚਾਬੀ ਦੂਜੀ ਮੋਟਰ ਦੀ। ਇਹ 'ਚ ਤਾਂ ਹੈ ਨਹੀਂ ਤੀ ਮੋਟਰ ਦੀ ਚਾਬੀ, ਰੇਹ ਤਾਂ ਮੈਂ ਮਿਲਿਆ ਨਹੀਂ।
ਫੇਰ ਮਿਲਿਆ ਹੀ ਨਹੀਂ?
ਨਾ, ਕੱਲ੍ਹ ਨੂੰ ਮਿਲੂੰਗਾ। ਕੱਲ੍ਹ ਨੂੰ ਗੋਲੂ, ਹਾਂਜੀ।
ਕੱਲ੍ਹ ਨੂੰ ਕਿੰਨੇ ਵਜੇ ਮਿਲੂਗਾ?
ਕੱਲ੍ਹ ਨੂੰ ਗੋਲੂ ਅੰਕਲ ਨਾਲ ਜਾ ਕੇ ਲਿਆਉਂਗਾ ਰੋਪੜ ਤੇ।
ਆਹੋ ਲੈ।
ਹਾਂਜੀ, ਕਹਿੰਦੇ ਮੇਰੇ ਨਾਲ ਚੱਲੀ, ਕਹਿੰਦਾ ਰੋਪੜ।
ਠੰਡਾ ਠੰਡਾ ਹੈ ਨੀ?
ਹਾਂਜੀ।
ਠੰਡੇ ਠੰਡਾ ਪਾ ਦੀ ਫਿਰ।
ਸਵੇਰੇ ਕਿਆ ਪਤਾ ਕਿੰਨੇ ਵਜੇ ਮਿਲੂੰਗਾ, ਹੁਣ ਐਂ ਥੋੜੀ ਪਤਾ।
ਹਾਂ।
10 ਕੁ ਵਜੇ ਜਾਊਂਗੇ।
ਅੱਛਾ।
ਚਲੋ ਇੱਕ ਦਿਨ ਹੋਰ ਲੇਟ ਸਹੀ। ਹੈਂ, ਦੋ ਟੋਟੇ ਚੱਕ ਲਿਆਂਗੇ, ਇੱਕ ਉੱਧਰ ਵਾਸਤੇ ਚੱਕ ਲਿਆਉਂਗਾ ਕੂਲਰਾਂ 'ਚ ਪਾਉਣੇ ਨੂੰ।
ਅੱਛਾ।
ਇੱਕ ਇੱਧਰ ਵਾਸਤੇ ਚੱਕ ਲਿਆਉਂਗਾ।
ਚੱਲ ਠੀਕ ਹੈ।
ਚਾਬੀ ਦੇ ਮੰਮੀ ਮੋਟਰ ਦੀ, ਉੱਧਰ ਵੀ ਜਾਇਆ ਮੈਂ।
ਹਾਂ।
ਉੱਧਰ ਵੀ ਗੇੜਾ ਮਾਰਿਆ ਮੈਂ।
ਦੇਖ।
ਤੇ ਤੁਹਾਨੂੰ ਮੈਂ ਦਿਖਾਉਂਦਾ ਇੱਕ ਮੋਟਰਸਾਈਕਲ। ਸਾਡੇ ਟਾਈਲਾਂ ਵਾਲਿਆਂ ਦਾ ਮੋਟਰਸਾਈਕਲ ਖੜਾ, ਪਤਾ ਨਹੀਂ ਇਹਦੇ ਇੰਜਣ ਨੂੰ ਕਿਆ ਕਹਿੰਦਾ, ਸੀਲ ਹੋ ਗਿਆ ਕਿ ਖਰਾਬ ਹੋ ਗਿਆ ਇਹਦਾ।
ਮੋਟਰਸਾਈਕਲ ਖਰਾਬ ਹੋ ਗਿਆ, ਖੜਾਇਆ ਗਿਆ।
ਖੜਾਇਆ ਗਿਆ ਉਹ।
ਆਪ ਆਇਆ ਹੀ ਨਹੀਂ।
ਆਪ ਅੱਜ ਆਇਆ ਨਹੀਂ, ਪਤਾ ਨਹੀਂ ਕਹਿੰਦਾ ਇੰਜਣ ਸੀਜ਼ ਹੋ ਗਿਆ ਇਹਦਾ। ਉਹ ਸਰਵਿਸ ਸੁਰਵਿਸ ਨਹੀਂ ਕਰਾਈ ਹੋਣੀ। ਲੈ ਬਈ, ਹੁਣ ਦੇਖਦੇ ਕੱਲ੍ਹ ਨੂੰ ਟਾਈਲਾਂ ਵਾਲੇ ਆਉਂਗੇ, ਉਹ ਸਾਈਡ ਸਾਈਡ ਟਾਈਲਾਂ ਘੁਮਾ ਦੇਣੀਆਂ ਤੇ ਇਹਦੀ ਸਫਾਈ ਵੀ ਕਰਾਵਾਂਗੇ ਟਾਈਲ ਦੀ। ਟਾਈਲਾਂ ਸੁੱਕ ਗਈਆਂ। ਹਾਂਜੀ, ਆਹ ਟਾਈਲਾਂ ਸੀਗੀਆਂ ਦੋ ਜਿਹੜੀ ਕੱਲ੍ਹ ਲਾਈਆਂ।
ਆ ਲੈ ਚਾਬੀ।
ਦੇ ਦਿਓ।
ਆ ਵੀ ਲਾ ਕੇ ਦਿਖਾਈ।
ਇਹ ਚਾਬੀਆਂ ਇਹ ਵੀ ਦਿਖਾਉਂਦੇ ਆ। ਆਹ ਦੋ ਟਾਈਲਾਂ ਠੀਕ ਹੈ ਨਾ ਅੰਮੀ?
ਹੈਂ?
ਜੇ ਫਰਕ ਤਾਂ ਨਹੀਂ ਹੈ?
ਨਾ, ਨਾ।
ਮਾੜਾ ਮੋਟਾ ਹੈ।
ਹੈਂ?
ਇੰਨਾ ਤਾਂ ਲਾਉਣਾ ਹੀ ਤਾਂ।
ਨਹੀਂ, ਨਹੀਂ, ਇੰਨਾ ਨਹੀਂ ਹੈਗਾ, ਨਹੀਂ। ਹਾਂ। ਚਾਬੀ ਪਹਿਲੇ ਅਲੱਗ ਅਲੱਗ ਚਾਬੀਆਂ ਕਰ ਲੂੰਗੇ।
ਹਾਂਜੀ। ਤੇ ਆ ਉਹਨਾਂ ਨੇ ਜਿਹੜੀਆਂ ਦੋ ਭੂਰੀਆਂ ਵੀ ਤੇ ਇਹ ਚ ਗਲੂ ਜਿਹਾ ਭਰਤਾ ਉਹਨਾਂ ਨੇ। ਇਹ ਦੇਖਦੇ ਹੁਣ ਕੱਲ੍ਹ ਨੂੰ ਘਸਾ ਕੇ ਜੇ ਤਾਂ ਲੱਗੀਆਂ ਸਹੀ, ਫੇਰ ਤਾਂ ਇਹੀ ਰੱਖ ਲਾਂਗੇ, ਹੈ ਨਾ ਅੰਮੀ? ਜੇ ਨਾ ਲੱਗੀਆਂ ਫੇਰ ਪਟਾ ਕੇ ਇਹ ਵੀ ਦੁਬਾਰਾ ਨਵੀਆਂ ਲਵਾ ਦਾਂਗੇ। ਹੁਣ ਘਸਾ ਹੋਣਗੀਆਂ ਇਹ, ਬਾਕੀ ਦੇਖਦੇ ਆ ਕੱਲ੍ਹ ਨੂੰ। ਤੇ ਗੇਟ ਦੀ ਚਾਬੀ ਵੀ ਲਾ ਕੇ ਦਿਖਾਈਏ, ਦਿਓ।
ਤੇ ਆਹ ਬਈ ਗੇਟ ਦੀ ਚਾਬੀ।
ਕਿੱਕਣਾ ਲੱਗੂਗਾ?
ਮੈਂ ਚ ਪਾ ਕੇ।
ਦਿਖਦਾ ਨਹੀਂ ਕਿਧਰੇ।
ਇਹ ਤੇ ਇਹਦੇ ਨੂੰ ਲੌਕ ਦਿਖਾਉਂਦਾ। ਏਦਾਂ ਲੱਗਿਆ। ਪਤਾ ਨਹੀਂ ਕਿੰਨੇ, ਬਸ ਤਿੰਨ ਵਾਰ। ਆਹ ਨਹੀਂ ਘੁੰਮਣਾ।
ਅੱਛਾ, ਇਹ ਨਹੀਂ ਘੁੰਮਣਾ?
ਹਾਂਜੀ।
ਜੇ ਲੌਕ ਲੱਗ ਗਿਆ।
ਬਈ।
ਹੈਂ?
ਇੱਕ ਵਾਰ ਹੋਰ ਘੁਮਾਉਣਾ।
ਗੇੜੇ ਪੁੱਛ ਲੈਣੇ ਤੇ ਕਿੰਨੇ ਆ।
ਖੁੱਲ੍ਹਾ ਬਈ।
ਹੈਂ?
ਖੁੱਲ੍ਹਾ ਹੋ ਗਿਆ।
ਗੇੜੇ ਆਉਂਦੇ ਹੋਣੇ ਮੈਂ ਕਿ ਪੰਜ ਸੱਤ ਕੋਈ ਹਿਸਾਬ ਹੋਣਾ, ਪੁੱਛ ਲੈਣਾ ਤਾਂ ਤੈਂ ਉਹਨੂੰ। ਫੋਨ ਕਰਕੇ ਪੁੱਛ ਕਿੰਨੇ ਗੇੜੇ ਆਉਣੇ। ਕਿਤੇ ਬਾਹਰਲਾ ਹੋਣਾ ਹੈ।
ਕਿਹੜਾ?
ਬਾਹਰ ਤਾਂ ਨਹੀਂ ਚਾਬੀ ਲੱਗਦੀ ਹੋਣੀ।
ਇਹ ਤਾਂ ਫਿਰ ਹੋਰ ਨੀਵਾਂ ਕਰ ਹੋਣਾ ਹੁਣ। ਵੈਸੇ ਤਾਂ ਖੁੱਲ੍ਹਣਾ ਤਾਂ ਹੈ ਨਹੀਂ। ਜੇ ਇੱਧਰ ਨੂੰ ਖਸਕਾਉਂਗੇ, ਦੇਖੀਏ। ਖੁੱਲ੍ਹ ਗਿਆ।
ਪੁੱਛ ਉਹਨੂੰ।
ਆ ਲਾਇਆ ਤਾਂ ਹੈਗਾ ਤਾਂ ਛੋਟਾ ਲੱਗ ਗਿਆ ਮੈਂ ਕਹਿੰਦਾ। ਚਲੋ, ਜੇ ਆ ਨਾ ਲੱਗਿਆ, ਆਹ ਤਾਂ ਹੈਗੀ ਆ।
ਪਿਆ ਹੋਵੇ ਜਿੰਦਾ ਤਾਂ ਦੂਆ ਹੀ ਚਾਹੀਦਾ।
ਹਾਂਜੀ।
ਬਾਹਰ ਤੇ ਦੇ।
ਇਹਨੇ ਬਾਹਰ ਤੇ ਲਾਤਾ, ਆਹ ਲੱਗ ਗਿਆ ਥੱਲੇ। ਫਿਰ ਤਾਂ ਗੇਟ ਖੁੱਲ੍ਹ ਹੀ ਨਹੀਂ ਸਕਦਾ। ਆਹ ਦੇਖੋ, ਤੇ ਇਹ ਵੀ ਕਰਾਉਂਦੇ ਲੋਟ, ਮੈਂ ਕਰਦਾ ਫੋਨ ਮੈਂ। ਆਹ ਵੀ ਖੋਲ੍ਹਦੀ ਹੁਣ। ਰੁਕ ਇੱਕ। ਬਾਕੀ ਗੱਡੀ ਕੱਲ੍ਹ ਨੂੰ ਗੱਡੀ ਅੰਦਰ ਕਰਾਂਗੇ। ਕੱਲ੍ਹ ਤੱਕ ਇੱਕ ਵਾਰ, ਕੱਲ੍ਹ ਦਿਨ ਵੀ ਰੁਕੇ ਜਾਂਦੇ ਆ ਨਾ ਮੈਂ। ਤੇ ਆਹ ਸਾਈਡ ਗ੍ਰੇ ਲੱਗਿਆ ਵਾ ਫਾਈਬਰ ਜੀ। ਆਹ ਸਾਈਡ ਗ੍ਰੇ, ਪਿਛਲੇ ਪਾਸੇ ਬਲੈਕ ਲਾਇਆ ਵਾ ਨਾ ਜੀ। ਪਿਛਲੇ ਪਾਸੇ ਬਲੈਕ। ਬਲੈਕ ਨਾਲੋਂ ਗ੍ਰੇ ਸੋਹਣਾ ਲੱਗਿਆ ਵਾ। ਬਲੈਕ ਨਾਲੋਂ ਗ੍ਰੇ ਸੋਹਣਾ ਲੱਗਿਆ ਨਾ।
ਬਲੈਕ ਵੀ ਸੋਹਣਾ, ਇਹ ਵੀ ਸੋਹਣਾ।
ਇਹਦੀ ਗ੍ਰੇਸ ਜੀ ਜ਼ਿਆਦਾ ਥੋੜ੍ਹੀ ਜਿਹੀ। ਹਲੇ ਆਪਾਂ ਬਾਅਦ ਚੋਂ ਨਾਮ ਨੂਮ ਜਿਹਾ ਲਿਖਾਵਾਂਗੇ ਹੋਰ। ਲੈ ਬਈ, ਜੇ ਬਾਹਰ ਤੇ ਟਰਾਈ ਕਰਦੇ, ਉੱਦਾਂ ਤਾਂ ਖੁੱਲ੍ਹਦਾ ਨਹੀਂ ਹੈ, ਹੁਣ ਲੌਕ ਹੋ ਜਾਂਦਾ, ਮਾੜਾ ਮੋਟਾ ਹੀ ਘੁੰਮਦਾ। ਵੈਸੇ ਲੌਕ ਇਹ ਵੀ ਵਧੀਆ ਹੁੰਦਾ, ਆਹ ਲਾ ਲੌਕ ਲਾ ਕੇ ਚੱਲ ਜਾਓ। ਵੈਸੇ ਜਿਹੜਾ ਆਹ ਲੌਕ ਹੁੰਦਾ, ਇਹਦਾ ਪਤਾ ਹੀ ਨਹੀਂ ਲੱਗਦਾ ਕਿ ਹਾਂ ਕਿ ਲੌਕ ਲੱਗਿਆ ਵਾ ਕਿ ਨਹੀਂ, ਹੈ ਨਾ ਮੈਂ ਖੋਲ੍ਹਾਂ। ਲੈ ਬਈ। ਠੀਕ ਹੈ ਏਦਾਂ। ਬਾਕੀ ਤੇ ਮੈਂ ਕਰਦਾ ਉਹਨੂੰ ਫੋਨ, ਮੈਂ ਕਿਹਾ ਸੈੱਟ ਕਰਕੇ ਜਾਓ।
ਪੁੱਛ ਮਾੜਾ ਜਿਹਾ।
ਹਾਂਜੀ।
ਉਹਨੂੰ ਫੋਨ ਕਰਕੇ ਪੁੱਛ ਲੈ।
ਠੀਕ ਆ। ਤੇ ਪਹਿਲਾਂ ਉੱਧਰ ਜਾਇਆ ਮੈਂ ਤੇ ਰਾਜ ਨੂੰ ਵੀ ਕਰੀਏ ਫੋਨ, ਹੈ ਨਾ?
ਹਜੇ ਕਰਿਆ ਹੀ ਨਹੀਂ।
ਨਹੀਂ।
ਕਰ ਉਹਨੂੰ ਫੋਨ।
ਰਾਜ ਮਿਸਤਰੀ ਨੂੰ ਵੀ ਬੁਲਾਉਣਾ, ਬਾਥਰੂਮ 'ਚ ਲੋਟ ਜਿਹਾ ਕਰਾਉਣਾ ਉੱਤੇ। ਤੇ ਪਹਿਲਾਂ ਹੁਣ ਚੱਲੀਏ ਦੂਈ ਮੋਟਰ ਪਾ, ਉੱਧਰ ਗੇੜਾ ਮਾਰੇ ਆਵਾਂ। ਤੇ ਲੋ ਜੀ, ਆਪਾਂ ਪਹੁੰਚ ਗਏ ਹੁਣ ਮੋਟਰ ਪਾ। ਮੋਟਰ ਪਾ ਜੇ ਬਾਈ ਕਿਸੇ ਕੋਲ ਨਾ ਘਾਹ ਕੱਟਣ ਵਾਲੀ ਮਸ਼ੀਨ ਹੋਈ, ਲੇਕਿਨ ਸਾਡੇ ਕੋਲ ਹੈ ਨਹੀਂ ਸੀ ਪਹਿਲਾਂ ਵਾਲੀ, ਸਾਡੇ ਵਾਲੀ ਪਹਿਲਾਂ ਨਹੀਂ, ਪਤਾ ਨਹੀਂ ਕੌਣ ਲੈ ਗਿਆ ਘਾਹ ਕੱਟਣ ਵਾਲੀ ਮਸ਼ੀਨ, ਉਹ ਮੁੜ ਕੇ ਮਿਲੀ ਓ ਨਹੀਂ। ਮੈਂ ਡੈਡੀ ਜੀ ਤੇ ਵੀ ਪੁੱਛਿਆ ਤਾਂ ਉਹ ਕਹਿੰਦੇ ਪਤਾ ਨਹੀਂ ਕੌਣ ਲੈ ਗਿਆ ਸੀਗਾ, ਉਹ ਮੁੜ ਕੇ ਦੇ ਕੇ ਨਹੀਂ ਗਿਆ। ਜੇ ਕਿਸੇ ਕੋਲ ਹੋਇਆ ਬਾਈ ਦੱਸਿਓ ਜ਼ਰੂਰ, ਘਾਹ ਕੱਟਣ ਵਾਲੀ ਮਸ਼ੀਨ ਜਿਹੜੀ ਉੱਪਰ ਤੇ ਫੜ ਕੇ ਕੱਟ ਹੋ ਜਾਵੇ। ਇਹਨੇ ਘਾਹ ਆਪਣਾ ਉਹ ਦੇਖੋ ਸਾਰੀ ਖਰਾਬ ਜਿਹਾ ਹੋਣ ਲੱਗ ਗਿਆ ਇੱਧਰ ਨੂੰ। ਮੀਂਹ ਪਾਣੀ ਪੂਣੀ ਮੀਂਹ ਵੀ ਪਈ ਜਾਂਦਾ ਉੱਪਰ। ਇੱਧਰ ਪਿੱਛੇ ਵੀ ਵਧ ਗਿਆ ਕਾਫੀ। ਚੂਹੇ ਵੀ ਬਹੁਤ ਆ ਗਏ, ਟੋਏ ਪਾ ਤੇ ਚੂਹਿਆਂ ਨੇ। ਇੱਧਰ ਵੀ, ਇੱਧਰ ਵੀ, ਇੱਧਰ ਵੀ। ਹੁਣ ਸੁੱਕ ਗਿਆ ਪਾਣੀ ਪਿੱਛੇ ਆਪਣੇ ਖੇਤ 'ਚ। ਹਾਂ ਬਈ, ਹੁਣ ਭਾਈ ਇੱਧਰ ਪਹਿਲਾਂ ਕੱਲ੍ਹ ਨੂੰ ਸਵੇਰੇ ਇੱਧਰ ਰੇਹ ਪਾ ਦੇਣਾ ਤੇ ਸ਼ਾਮ ਨੂੰ ਫੇਰ ਆਪਾਂ ਉੱਧਰ ਪਾ ਦੇਣਾ। ਉੱਧਰ ਛਿੱਲ ਹੋ ਗਿਆ। ਤੇ ਬਾਕੀ ਦੇਖਾਂਗੇ ਬਈ। ਮਿਰਚਾਂ ਵੀ ਤੋੜ ਲਈ ਜੀ। ਮਿਰਚਾਂ, ਮਿਰਚਾਂ, ਮਿਰਚਾਂ। ਹੁਣ ਮੀਂਹ ਰੁਕ ਗਏ, ਕੱਲ੍ਹ ਤੇ ਹੀ ਤਿੱਖੀ ਧੁੱਪ ਪੈਣ ਲੱਗ ਗਈ। ਪਰਸੋਂ ਤਾਂ ਮੀਂਹ ਨੇ ਬੱਸ ਕਰਾਈ ਵੀ ਤੀ ਪਰਸੋਂ ਤੇ। ਮੀਂਹ ਐਨ ਖੇਤਾਂ 'ਚ ਪਾਣੀ ਖੜਾਤਾ ਸੀਗਾ। ਹੁਣ ਜਿਹੜੀ 2 ਦਿਨ ਧੁੱਪ ਪੈ ਗਈ, ਐਨ ਹੀ ਖੇਤ ਸੁਕਾ ਤੇ ਸਾਰਿਆਂ ਦੇ। ਹੁਣ ਫੇਰ ਮੋਟਰਾਂ ਚੱਲ ਪੈਣੀਆਂ। ਨਹੀਂ, ਜਿਹੜੇ 2 ਦਿਨ ਲਗਾਤਾਰ ਥੋੜ੍ਹੇ ਵਿੱਚ ਵਿੱਚ ਛੱਡ ਛੱਡ ਕੇ ਮੀਂਹ ਪਈ ਗਏ, ਮੋਟਰਾਂ ਬੰਦ ਹੀ ਕਰਾਤੀ ਤੇ ਬਈ ਮੀਂਹ ਨੇ। ਤੇ ਹੁਣ ਐਨ ਸੁੱਕ ਗਿਆ ਦੇਖੋ। ਤੇ ਹੁਣ ਫੇਰ ਮੋਟਰਾਂ ਚਲਾ ਦੇਣੀਆਂ। ਬਾਕੀ ਲਿਖਿਆ ਤਾਂ ਪਿਆ ਹਲੇ ਮੀਂਹ ਅੱਜ ਰਾਤ ਨੂੰ, ਬਾਕੀ ਦੇਖਦੇ ਆ ਬਈ ਪੈਂਦਾ ਕਿ ਨਹੀਂ। ਚਲੋ ਜੀ, ਹੁਣ ਆਪਾਂ ਕਰਦੇ ਵੀਡੀਓ ਬੰਦ ਤੇ ਮਿਲਦੇ ਕੱਲ੍ਹ ਨੂੰ ਅਗਲੇ ਬਲੌਗ 'ਚ। ਬਸ ਵੀਰ ਅਰਦਾਸਾਂ ਕਰਿਓ ਕਿ ਜਲਦ ਤੋਂ ਜਲਦ ਆਪਾਂ ਨੂੰ ਇਨਸਾਫ ਮਿਲੇ ਤੇ ਬਾਕੀ ਤਾਂ ਹੋਰ ਕੁਛ ਨਹੀਂ। ਤੇ ਮਿਲਦੇ ਹੁਣ ਕਿਸੇ ਅਗਲੇ ਬਲੌਗ 'ਚ ਤੇ ਓਕੇ ਜੀ, ਬਾਏ ਬਾਏ।